ਹਾਂਜੀ ਸਰ, ਮੇਰਾ ਨਾਮ ਰਛਪਾਲ ਸਿੰਘ, ਪਿੰਡ ਖੋਖਰ ਰਾਜਪੂਤਾਂ ਤੇ ਜ਼ਿਲ੍ਹਾ ਗੁਰਦਾਸਪੁਰ, ਹਲਕਾ ਵੀ ਗੁਰਦਾਸਪੁਰ।
ਕੀ ਮੀਟਿੰਗ 'ਚ ਹੋਇਆ?
ਸਾਡੀ ਮੀਟਿੰਗ ਹੋਈ ਹੈ, ਬਹੁਤ ਬਹੁਤ ਵਧੀਆ ਤਰੀਕੇ ਨਾਲ ਹੋਈ ਹੈ। ਪੀਐਮ ਦੇ ਨਾਲ ਕੱਲੇ ਕੱਲੇ ਬੰਦੇ ਨੂੰ ਉਹਨੇ ਗੱਲ ਹੋਈ ਆ, ਕੱਲੇ ਕੱਲੇ ਨੂੰ ਪੁੱਛਿਆ, ਕੱਲੇ ਕੱਲੇ ਬੰਦੇ ਨੂੰ ਜਵਾਬ ਦਿੱਤਾ ਉਹਨਾਂ ਨੇ।
ਕੀ ਮੰਗ ਰੱਖੀਆਂ?
ਮੰਗਾਂ ਇਹੀ ਆਪਣੇ ਵੀ ਜੋ ਨੁਕਸਾਨ ਹੋਇਆ ਸਾਡਾ ਭਰਿਆ ਜਾਣਾ ਚਾਹੀਦਾ, ਕਹਿੰਦੇ ਵੀ ਮਿਲੇਗਾ। ਮੈਂ ਹਾਂਜੀ, ਤੁਸੀਂ ਬੰਦ ਦੀ ਗੱਲ ਹੋਈ ਹੈ, ਕਹਿੰਦਾ ਤੁਸੀਂ ਬੰਦ ਦੇ ਬਾਰੇ ਵੀ ਸੋਚਾਂਗੇ, ਉਹਦੇ ਬਾਰੇ ਕਹਿੰਦਾ ਸੋਚਾਂਗੇ, ਜਾ ਕੇ ਸਾਰਾ ਕੁਝ ਕਰਾਂਗੇ।
ਹੋਰ ਤੁਸੀਂ ਬੰਨ ਦੀ ਗੱਲ ਹੋਈ ਕੋਈ? ਤੁਸੀਂ ਬੰਨ ਦੀ ਕੋਈ ਗੱਲ?
ਜੇ ਨਾਲਿਆਂ ਦੀ ਗੱਲ ਹੋਈ ਉਹ ਵੀ ਕਹਿੰਦੇ ਕਰਾਂਗੇ।
ਕਿੰਨਾ ਨੁਕਸਾਨ ਹੋਇਆ ਤੁਹਾਡਾ?
ਮੇਰਾ ਤਾਂ ਬਹੁਤ ਜ਼ਿਆਦਾ ਨੁਕਸਾਨ ਆ, ਮੇਰੇ ਤੇ ਨੁਕਸਾਨ ਦੀ ਮੇਰਾ ਪੋਲਟਰੀ ਫਾਰਮ ਹੀ ਚਾਰ ਪੰਜ ਲੱਖ ਦਾ ਪੋਲਟਰੀ ਫਾਰਮ ਦਾ ਨੁਕਸਾਨ ਆ। ਬਾਕੀ ਅਠਾਰਾਂ ਕਿੱਲੇ ਮੈਂ ਪਹਿਲੇ ਠੇਕੇ ਦੇ ਲਈ ਸੀ, ਉਹ ਵੀ ਸਾਰੀ ਤਬਾਹੀ ਆ। ਪੰਜਾਹ ਹਜ਼ਾਰ ਰੁਪਏ ਕਿੱਲਾ ਠੇਕਾ, ਤੁਸੀਂ ਆਪੇ ਹਿਸਾਬ ਲਾ ਲਓ ਕਿੰਨਾ।
ਤੁਸੀਂ ਕੀ ਮੰਨਦੇ, ਪਰ ਏਕੜ ਕਿੰਨਾ ਮਿਲਣਾ ਚਾਹੀਦਾ ਮੁਆਵਜ਼ਾ?
ਪਰ ਏਕੜ ਨੂੰ ਸੱਠ ਹਜ਼ਾਰ ਤੋਂ ਘੱਟ ਨਹੀਂ ਚਾਹੀਦਾ ਜਿਹੜਾ ਖਰਚਾ ਹੋਇਆ।
ਵੀ ਰੱਖੀ ਗੱਲ ਆ ਵਾਲੀ?
ਹਾਂ, ਉਹ ਕਹਿੰਦੇ ਮਿਲੇਗਾ, ਜ਼ਰੂਰ ਮਿਲੇਗਾ, ਵੱਧ ਤੋਂ ਵੱਧ ਮਿਲੇਗਾ।
ਕੀ ਕਹਿੰਦੇ ਫਿਰ ਉਹ? ਮਤਲਬ ਵਧੀਆ ਮਾਹੌਲ 'ਚ ਗੱਲ ਹੋਈ?
ਵਧੀਆ ਮਾਹੌਲ 'ਚ ਗੱਲ ਹੋਈ ਆ, ਕੱਲੇ ਕੱਲੇ ਬੰਦੇ ਨੇ ਗੱਲ ਸੁਣੀ ਆ ਨਾ, ਕੱਲੇ ਕੱਲੇ ਬੰਦੇ ਦੀ ਉਹਨਾਂ ਨੇ ਜਵਾਬ ਦਿੱਤਾ ਵਧੀਆ।
ਹੋਰ ਕੁਝ ਮੰਗ ਕੀਤੀ ਗਈ, ਜਿੱਦਾਂ ਕਿ ਵੀ ਕਈਆਂ ਦੇ ਪਸ਼ੂ ਮਰ ਗਏ ਹੈਗੇ ਨੇ, ਜਾਣ ਕੇ ਵੀ ਜਦੋਂ ਦੋ ਹਜ਼ਾਰ ਤੇਈ ਦਾ ਮੁਆਵਜ਼ੇ ਦੀ ਗੱਲ?
ਉਹਨਾਂ ਨੇ ਇਹ ਗੱਲ ਕਹੀ ਆ ਵੀ ਜੋ ਵੀ ਹੈਗਾ ਨਾ ਨੁਕਸਾਨ ਸਾਰਾ ਵੀ ਤੇ ਤੁਸੀਂ ਜਾਖੜ ਸਾਹਿਬ ਨੂੰ ਪ੍ਰਧਾਨ ਨੂੰ ਦੇ ਦਿਓ ਲਿਖ ਕੇ, ਤੇ ਇਹਦਾ ਅਸੀਂ ਭਰਪਾਈ ਕਰ ਦਾਂਗੇ।
ਦੋ ਹਜ਼ਾਰ ਤੇਈ ਜਿਹੜਾ ਨੁਕਸਾਨ ਹੋਇਆ ਸੀ, ਉਹਦੀ ਗੱਲ ਕੀਤੀ?
ਉਹਦੀ ਕੀਤੀ ਹੁਣ ਉਹ ਉਹ ਬੰਦੇ ਲੱਗ ਕੇ।
ਕੀ ਕਹਿੰਦੇ ਹੋ?
ਉਹ ਕਹਿੰਦੇ ਵੀ ਅਸੀਂ ਜਿਹੜੇ ਪੈਸੇ ਭੇਜਦੇ ਸੀ ਇਹਨਾਂ ਨਹੀਂ ਵੰਡੇ, ਉਹਨਾਂ ਦੀ ਮਰਜ਼ੀ ਆ।
ਵੇਖੋ, ਸਾਡਾ ਪਿੰਡ ਆ ਘੋਨੇਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ,
ਕੀ ਨਾਮ?
ਨਾਮ ਗੁਰਭੇਜ ਸਿੰਘ ਜੀ। ਸਾਡੀ ਪ੍ਰਧਾਨ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਆ। ਅਸੀਂ ਪਹਿਲਾਂ ਸਾਰੇ ਕਿਸਾਨ ਦੂਰ ਦੂਰ ਬੈਠੇ ਸਾਂ, ਸਾਨੂੰ ਜ਼ੈਡ ਸਿਕਿਉਰਿਟੀ ਨੇ ਬਿਠਾ ਲਿਆ ਸੀ ਵੀ ਤੁਸੀਂ ਇਸ ਤਰੀਕੇ ਨਾਲ ਬਹਿ ਜਾਓ। ਪ੍ਰਧਾਨ ਮੰਤਰੀ ਨੇ ਆਉਂਦਿਆਂ ਹੀ ਪਹਿਲਾਂ ਕਿਹਾ ਵੀ ਆਪਣੀਆਂ ਚੇਅਰਾਂ ਚੁੱਕੋ, ਬਿਲਕੁਲ ਮੇਰੇ ਪਾਸ ਆ ਕੇ ਲਾਗੇ ਬਹਿ ਕੇ ਮੇਰੇ ਨਾਲ ਗੱਲ ਕਰੋ ਪਰਿਵਾਰ ਵਾਂਗੂ। ਕੋਈ ਉਹਨਾਂ ਦਾ ਪੰਜਾਬ ਪ੍ਰਤੀ ਬਹੁਤ ਵਧੀਆ ਰਵੱਈਆ ਸੀ। ਇਕੱਲੇ ਇਕੱਲੇ ਉੱਨੀ ਵੀਹ ਕਿਸਾਨ ਆ, ਇਕੱਲੇ ਇਕੱਲੇ ਕਿਸਾਨ ਦੀ ਉਹਨਾਂ ਗੱਲ ਸੁਣੀ ਆ, ਕਿਸੇ ਕਿਸਾਨ ਨੂੰ ਇਗਨੋਰ ਨਹੀਂ ਕੀਤਾ ਗਿਆ। ਦੋ ਦੋ ਤਿੰਨ ਤਿੰਨ ਮਿੰਟ ਪੂਰੀ ਦਲੀਲ ਦੇ ਨਾਲ ਉਹਨਾਂ ਗੱਲ ਸੁਣੀ ਹੈ ਜੋ ਵੀ ਹੋਈ ਆ। ਤੇ ਉਹਨਾਂ ਨੇ ਇਹ ਵੀ ਵਿਸ਼ਵਾਸ ਦਿਵਾਇਆ ਵੀ ਸੈਂਟਰ ਸਰਕਾਰ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਆ ਤੇ ਜੋ ਤੁਹਾਡੇ ਨੁਕਸਾਨ ਹੋਇਆ ਇਹਦੇ ਬਾਰੇ ਅਸੀਂ ਵਿਚਾਰ ਕਰਾਂਗੇ ਬੈਠ ਕੇ, ਤੇ ਤੁਹਾਡੇ ਵਿਚਾਰ ਜਿਹੜੇ ਆ ਮਤਲਬ ਕਿ ਇਕੱਲੇ ਇਕੱਲੇ ਮਤਲਬ ਕਿ ਧਿਆਨ 'ਚ ਰੱਖੇ ਗਏ। ਉਹਨਾਂ ਨੋਟ ਕੀਤੀਆਂ ਸਾਡੀਆਂ ਗੱਲਾਂ ਸਾਰੀਆਂ, ਜਿੰਨੇ ਅਸੀਂ ਪੁਆਇੰਟ ਰੱਖੇ ਆ ਸਰਕਾਰ ਕੋਲ।
ਕੀ ਕੀ ਪੁਆਇੰਟ?
ਪੁਆਇੰਟ ਵੀ ਇੱਕ ਤੇ ਸਾਡੇ ਧੁੱਸੀਆਂ ਬੰਨਾਂ ਦੇ ਪੁਆਇੰਟ ਆ ਵੀ ਪਿਛਲੇ ਦਸ ਵੀਹ ਸਾਲਾਂ ਤੋਂ ਜਿੱਥੇ ਬੰਨ ਵੱਜੇ ਆ ਉੱਤੇ ਉੱਤੇ ਕਿਸੇ ਨੇ ਇੱਕ ਮੁੱਠ ਵੀ ਮਿੱਟੀ ਨਹੀਂ ਪਾਈ ਗਈ ਕਿਸੇ ਸਰਕਾਰ ਕੋਲ ਵੀ, ਉਹਨਾਂ ਨੂੰ ਵੀ ਮਜ਼ਬੂਤ ਕੀਤਾ ਜਾਏ। ਇੱਕ ਸਾਡਾ ਪੁਰਾਣੇ ਧਰਮਕੋਟ ਤੋਂ ਲੈ ਕੇ ਕਸੋਵਾਲ ਸਹਾਰਨ ਤੱਕ ਨਵੇਂ ਬੰਨ ਦੀ ਮੰਗ ਆ, ਪੰਜ ਚਾਰ ਕਿਲੋਮੀਟਰ ਦਾ ਟੋਟਾ, ਉਹਦੇ ਨਾਲ ਸਾਡੇ ਦਸ ਵੀਹ ਪਿੰਡ ਬਚਦੇ ਆ। ਉੱਥੋਂ ਹੀ ਮਾਰ ਘੋਨੇਵਾਲ ਥਾਣੀ ਹੋ ਕੇ ਅਗਲੇ ਪਿੰਡਾਂ ਨੂੰ ਪੈਂਦੀ ਆ। ਜੇ ਉਹ ਬੰਨ ਮਜ਼ਬੂਤ ਹੋ ਜੇ ਤੇ ਸਾਨੂੰ ਮਤਲਬ ਕਿ ਅਸੀਂ ਸਮਝ ਲਓ ਵੀ ਆਜ਼ਾਦ ਹੋ ਗਏ। ਅਸੀਂ ਤੇ ਅੱਜ ਵੀ ਦਰਿਆ ਦੇ ਗੁਲਾਮ ਆ।
ਇਹ ਵੀ ਗੱਲ ਕਹੀ ਵੀ ਦੋ ਹਜ਼ਾਰ ਤੇਈ ਦਾ ਮੁਆਵਜ਼ਾ ਨਹੀਂ ਮਿਲਿਆ?
ਇਹ ਵੀ ਗੱਲ ਦੱਸੀ ਗਈ ਵੀ ਦੋ ਹਜ਼ਾਰ ਤੇਈ 'ਚ ਜੋ ਅਠਾਹਠ ਸੌ ਰੁਪਇਆ ਸਾਨੂੰ ਸਰਕਾਰ ਨੇ ਮੁਆਵਜ਼ਾ ਦਿੱਤਾ, ਉਹ ਬਹੁਤ ਘੱਟ ਆ। ਇਹਦੇ 'ਚ ਉਹਨਾਂ ਨੇ ਸਾਡੀਆਂ ਅੱਖਾਂ ਦੇ ਉੱਤੋਂ ਇੱਕ ਚਾਨਣਾ ਲਾਇਆ ਵੀ ਉਹਦੇ 'ਚ ਪੰਦਰਾਂ ਹਜ਼ਾਰ ਰੁਪਇਆ ਪਰ ਏਕੜ ਤੁਹਾਨੂੰ ਮੁਆਵਜ਼ਾ ਮਿਲਣਾ ਸੀ। ਅਠਾਹਠ ਸੌ ਰੁਪਇਆ ਜਿਹੜਾ ਸੈਂਟਰ ਸਰਕਾਰ ਨੇ ਦੇਣਾ ਸੀ, ਬਿਆਸੀ ਸੌ ਰੁਪਇਆ ਪੰਜਾਬ ਸਰਕਾਰ ਨੇ ਪਾਉਣਾ ਸੀ। ਹੋਇਆ ਕੀ ਵੀ ਜਿਹੜਾ ਅਠਾਹਠ ਸੌ ਰੁਪਇਆ ਸੈਂਟਰ ਤੋਂ ਆਇਆ ਉਹ ਤੇ ਸਾਡੇ ਕਿਸਾਨਾਂ 'ਚ ਵੰਡ ਦਿੱਤਾ ਗਿਆ, ਜਿਹੜਾ ਬਿਆਸੀ ਸੌ ਰੁਪਇਆ ਪੰਜਾਬ ਸਰਕਾਰ ਨੇ ਵੀ ਪਾਉਣਾ ਸੀ ਉਹਦੇ 'ਚ ਸਾਡੇ ਨਾਲ ਮਤਲਬ ਕਿ ਨਜਾਇਜ਼ ਹੋਈ ਆ, ਮਤਲਬ ਕਿ ਉਹ ਸਾਨੂੰ ਨਹੀਂ ਮਿਲਿਆ। ਬਿਆਸੀ ਸੌ ਰੁਪਇਆ ਜਿਹੜਾ ਪੰਜਾਬ ਸਰਕਾਰ ਤੋਂ ਮਿਲਣਾ ਸੀ, ਨਹੀਂ ਮਿਲਿਆ।
ਹਾਂਜੀ।
ਇਹਦੇ ਬਾਰੇ ਕੀ ਕਹਿੰਦੇ ਫਿਰ, ਮਿਲੂਗਾ ਜਾਂ ਕਿ ਨਹੀਂ?
ਵੇਖੋ, ਉਹਨਾਂ ਨੇ ਕਿ- ਅਸੀਂ ਕਿਹਾ ਵੀ ਬਾਅਦ ਚ ਜਿਹੜੇ ਕੁਝ ਕਿਸਾਨ ਸਾਡੇ ਵੀਰ ਰਹਿ ਵੀ ਗਏ ਜਿਨ੍ਹਾਂ ਨੂੰ ਪੈਸਾ ਨਹੀਂ ਮਿਲਿਆ, ਉਹ ਉਹਨਾਂ ਨੇ ਕਿਹਾ ਵੀ ਜਦੋਂ ਅਸੀਂ ਜਾਂਦੇ ਨੇ ਸਾਡੇ ਕਿਸਾਨ ਉੱਚ ਅਧਿਕਾਰੀਆਂ ਕੋ, ਐਸਡੀਐਮ ਸਾਹਿਬ ਕੋ, ਤਹਿਸੀਲਦਾਰ ਸਾਹਿਬ, ਅਫਸਰਾਂ ਕੋ, ਉਹ ਵਿਚਾਰੇ ਅਫਸਰ ਸਾਨੂੰ ਜਵਾਬ ਗਾੜੀਆਂ ਇਹਨਾਂ ਕਿਸਾਨਾਂ ਨੂੰ ਦਿੰਦੇ ਆ ਵੀ ਤੁਹਾਡੇ ਪੈਸੇ ਵਾਪਸ ਹੋ ਗਏ ਆ। ਕੁਝ ਸਾਡੇ ਭਰਾ ਤੇਈ ਚ ਰਹਿ ਗਏ ਆ ਮਾਫ ਜਦੋਂ ਜਿਨ੍ਹਾਂ ਨੂੰ ਨਹੀਂ ਮਿਲਿਆ, ਤੇ ਤੁਹਾਡੇ ਪੈਸੇ ਵਾਪਸ ਹੋ ਗਏ ਆ। ਤੇ ਪ੍ਰਧਾਨ ਮੰਤਰੀ ਜੀ ਨੇ ਆਖਿਆ ਜੋ ਟੂਥ ਪੇਸਟ ਦੇ ਵਿੱਚੋਂ, ਟੂਥ ਪੇਸਟ ਚੋਂ ਇੱਕ ਵਾਰੀ ਪੇਸਟ ਬਾਹਰ ਆ ਜੇ, ਉਹ ਕभी ਵਾਪਸ ਨਹੀਂ ਹੁੰਦੀ। ਪਹਿਲੀ ਗੱਲ ਤੇ ਮੈਂ ਤੁਹਾਨੂੰ ਇਹ ਦੱਸ ਦਿਆਂ ਕਿ ਜੋ ਪੇਸਟ ਤੁਸੀਂ ਬਾਹਰ ਨਿਕਾਲ ਲੈਂਦੇ ਹੋ, ਕभी ਵਾਪਸ ਨਹੀਂ ਹੁੰਦੀ। ਜੋ ਸੈਂਟਰ ਸਰਕਾਰ ਪੰਜਾਬ ਨੂੰ ਪੈਸਾ ਦੇ ਦਿੰਦਾ, ਕभी ਵਾਪਸ ਨਹੀਂ ਹੁੰਦਾ। ਪਹਿਲੀ ਤੇ ਇਹ ਗੱਲ, ਇਹ ਵੀ ਗੱਲਾਂ ਨੂੰ ਉਹਨਾਂ ਦੀ ਅੱਛੀ ਲੱਗੀ ਵੀ ਜਿੱਦਾਂ ਸਾਡੇ ਨਾਲ ਕਰ ਦਿੱਤਾ ਜਾਂਦਾ ਵੀ ਜਿਹੜਾ ਪੈਸਾ ਵੰਡਿਆ ਗਿਆ ਵੰਡਿਆ ਗਿਆ, ਬਾਕੀ ਵਾਪਸ ਚਲਾ ਗਿਆ, ਵਾਪਸ ਨਹੀਂ ਗਿਆ। ਉਹ ਤੇ ਵੇਖੋ, ਇਹ ਜਿਹੜੀ ਸਰਕਾਰ ਹੁੰਦੀ ਹੈ, ਉਹ ਆਪਣੇ ਥਾਵਾਂ ਤੇ ਆਪਣੀ ਮਰਜ਼ੀ ਨਾਲ ਵਰਤ ਜਾਂਦੀ ਹੈ। ਬਾਕੀ ਜਿਹੜੀ ਬਚਤ ਆ, ਮੈਂ ਚਾਹੁੰਦਾ ਵੀ ਜੋ ਸੈਂਟਰ ਤੋਂ ਮਦਦ ਆਈ ਆ, ਕੱਲੇ ਕੱਲੇ ਤਾਣੀ ਪਹੁੰਚਾਉਣੀ ਚਾਹੀਦੀ ਨੇ। ਕੋਈ ਇਨਸਾਨ ਨਹੀਂ ਐਸਾ ਰਹਿਣਾ ਚਾਹੀਦਾ ਜਿਹਨੂੰ ਨਾ ਮਦਦ ਮਿਲੇ। ਧੰਨਵਾਦ ਜੀ।